ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪਾਂ ਇੱਕ ਹੋਰ ਨਵੀਂ ਜਿਹੜੀ ਕੰਪੋਜੀਸ਼ਨ ਲੈ ਕੇ ਆਏ ਆ, ਬੜੀ ਮਿੱਠੀ ਕੰਪੋਜੀਸ਼ਨ ਹੈ। ਤੇ ਆਪਾਂ ਰਹਿਰਾਸ ਸਾਹਿਬ ਤਾਂ ਸਾਰੇ ਕਰਦੇ ਹਾਂ, ਉਹਦੇ ਵਿੱਚੋਂ ਜਿਹੜਾ ਬੰਦੇ ਆਪਣਾ ਸ਼ਬਦ ਆਉਂਦਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਬਹੁਤ ਸੋਹਣਾ ਸ਼ਬਦ ਹੈ ਤੇ ਮਹਾਰਾਜ ਨੇ ਉਹ ਆਪਾਂ ਸਾਰੇ ਰੋਜ਼ ਪੜ੍ਹਦੇ ਹਾਂ। ਉਹ ਸ਼ਬਦ ਅੱਜ ਆਪਾਂ ਰਹਿਰਾਸ ਚੋਂ ਇੱਕ ਸ਼ਬਦ ਕਰਾਂਗੇ ਤੇ ਰਹਿ- ਆਪਾਂ ਹੋ ਸਕੇ ਤਾਂ ਰਹਿਰਾਸ ਸਾਹਿਬ ਜੀ ਦੇ ਸਾਰੇ ਸ਼ਬਦ ਆਪਾਂ ਐਵੇਂ ਹੀ ਗਾਇਨ ਕਰਾਂਗੇ, ਠੀਕ ਆ। ਤੇ ਉਹ ਸ਼ਬਦ ਆਪਾਂ ਅੱਜ ਮਾਲਕੌਂਸ ਰਾਗ ਚ ਕਰਾਂਗੇ ਤੇ ਪਹਿਲਾਂ ਆਪਾਂ ਗਾਉਂਦੇ ਹਾਂ ਸ਼ਬਦ, ਸਾਰੇ ਸੁਣ ਲਓ ਤੇ ਉਹ ਤੋਂ ਬਾਅਦ ਫਿਰ ਆਪਾਂ ਇਹ ਸ਼ਬਦ ਨੂੰ ਫਿਰ ਹੌਲੀ ਹੌਲੀ ਕਰਾਂਗੇ, ਠੀਕ ਆ ਜੀ। ਆਓ ਜੀ। ਭਈ ਪਰਾਪਤ ਮਾਨੁਖ ਦੇਹੁਰੀਆ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਈ ਪਰਾਪਤ ਮਾਨੁਖ ਦੇਹੁਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵ ਜਲ ਤਰਨ ਕੈ, ਸਰੰਜਾਮ ਲਾਗ ਭਵ ਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ।
ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਪਈ ਪਰਾਪਤ ਮਾਨੁਖ ਦੇਹੁਰੀਆ, ਪਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਈ ਪਰਾਪਤ ਮਾਨੁਖ ਦੇਹੁਰੀ ਆ। ਸੋ ਇਹ ਆਪਾਂ ਨੇ ਗਾਇਆ ਤੇ ਬੜਾ ਸਮਾਂ ਬਾਅਦ ਅੱਜ, ਮਾਫ ਕਰਨਾ, ਤੇ ਹਜੇ ਗਲਾ ਪੂਰੀ ਤਰ੍ਹਾਂ ਠੀਕ ਨਹੀਂ ਹੋਇਆ। ਤੇ ਆਪਣਾ ਅੱਜ ਇਹ ਬੜੇ ਸਮੇਂ ਬਾਅਦ ਅੱਜ ਬੰਦਿਸ਼ ਮੈਂ ਸੋਚਿਆ ਸੀ, ਸਾਨੂੰ ਇਹ ਜਦੋਂ ਅਸੀਂ ਨਵੇਂ ਨਵੇਂ ਸਿੱਖਣ ਲੱਗੇ ਸੀ ਤਾਂ ਉਸਤਾਦ ਜੀ ਨੇ ਸਾਨੂੰ ਕਰਾਈ ਸੀ ਸਭ ਤੋਂ ਪਹਿਲਾਂ ਇਹ ਮਤਲਬ ਬੰਦਿਸ਼ ਇਹ ਕਰਾਈ ਸੀ ਵੀ ਜਦੋਂ ਅਸੀਂ ਨਵਾਂ ਨਵਾਂ ਗਾਉਣ ਲੱਗੇ ਸੀ ਨਾ, ਤੇ ਇਹ ਬੰਦਿਸ਼ ਉਦੋਂ ਕਰਾਈ ਸੀ। ਤੇ ਮੈਨੂੰ ਐ ਸੀ ਵੀ ਇਹ ਬੰਦਿਸ਼ਾਂ ਪੁਰਾਣੀਆਂ ਪਈਆਂ ਸੀ ਤੇ ਸਾਰਿਆਂ ਦੇ ਕੰਮ ਆ ਜਾਣ, ਮਿੱਠੀਆਂ ਬੰਦਿਸ਼ਾਂ ਨੇ ਤੇ ਸਾਰੇ ਗਾਉਣ, ਹੈ ਨਾ, ਤੇ ਰਾਗ ਤੇ ਆਧਾਰਿਤ ਵੀ ਥੋੜ੍ਹੀ ਜਿਹੀ ਇਹ, ਤੇ ਇਹ ਬੰਦਿਸ਼ ਸਾਰੇ ਗਾਉਣ। ਤੇ ਮੈਂ ਵੀ ਫਿਰ ਇਹ ਤਾਂ ਹੀ ਕੋਸ਼ਿਸ਼ ਕੀਤੀ ਵੀ ਅੱਜ ਇਹ ਬੰਦਿਸ਼ ਕਰਾਈ ਜਾਵੇ। ਮਾਫ ਕਰਨਾ, ਕਿੰਨੇ ਸਮੇਂ ਬਾਅਦ ਅੱਜ ਮੈਂ ਆਪ ਇਹ ਗਾਈ ਹੈ। ਮੈਨੂੰ ਐ ਸੀ ਕਿੰਨੇ ਪੁਰਾਣੇ ਸਮੇਂ ਦੀ ਇਹ ਅਸੀਂ ਕਦੇ ਗਾਈ ਹੋਣੀ, ਕਿਉਂਕਿ ਇਹ ਬੰਦਿਸ਼ਾਂ ਨਵੇਂ ਨਵੇਂ ਅਸੀਂ ਸ਼ਬਦ ਕਰੀ ਜਾਂਦੇ ਸੀ ਤੇ ਇਹ ਕਈ ਵਾਰ ਐਂ ਹੁੰਦਾ ਵੀ ਆਪਾਂ ਪੁਰਾਣੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ, ਪਰ ਇਹ ਨਵੇਂ ਸਾਡੇ ਜਿਹੜੇ ਪੁਰਾਣੇ ਕਰਾਏ ਸੀ ਉਸਤਾਦਾਂ ਦੀਆਂ ਚੀਜ਼ਾਂ ਕਰਾਈਆਂ ਹੋਈਆਂ ਸੀ ਸਾਨੂੰ, ਜਿਹੜੇ ਹੁਣ ਮਤਲਬ ਨਵੇਂ ਲੱਗੇ ਹੁੰਦੇ ਸੀ ਜਾਂ ਨਵਾਂ ਸ਼ਬਦ ਕਰਾਉਣ ਲੱਗੇ ਹੁੰਦੇ ਸੀ, ਉਹਨਾਂ ਨੂੰ ਇਹ ਮਤਲਬ ਬੜੇ ਫਾਇਦੇਮੰਦ ਆ। ਬੰਨਵੀਆਂ ਬੰਨਵੀਆਂ ਜਿਹੜੀਆਂ ਸੀਗੀਆਂ ਤੇ ਤਾਲ ਤੋਂ ਦੂਰ ਨਹੀਂ ਹੁੰਦਾ ਸੀ, ਹੈ ਨਾ ਬੰਦਾ, ਤੇ ਤਾਲ 'ਚ ਵੀ ਰਹਿੰਦਾ। ਜਿਹੜੇ ਤਾਲ 'ਚ ਗਿਣ ਮਿਣ ਕੇ ਚੱਲਦੇ ਨੇ ਤਾਂ ਫਿਰ ਤਾਲ ਤੋਂ ਵੀ ਬੰਦਾ ਦੂਰ ਨਹੀਂ ਹੁੰਦਾ, ਮਤਲਬ ਐਵੇਂ ਸ਼ਬਦ ਕਰਾਏ ਹੋਏ ਸੀ ਸਾਨੂੰ ਉਹਨਾਂ ਨੇ। ਸੋ ਆਓ ਆਪਾਂ ਸ਼ਬਦ ਕਰਦੇ ਹਾਂ।
ਤੇ ਇਹਦੇ ਚ ਮਾ ਤੋਂ ਸ਼ੁਰੂ ਕਰਨਾ। ਭਈ ਪਰਾਪਤ ਮਾਨੁਖ ਦੇਉ ਹਰੀਆ, ਭਈ ਪਰਾਪਤ, ਇੱਥੇ ਕਹਿਣਾ ਭਈ ਪਰਾਪਤ ਮਾ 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 ਗਾ ਮਾ ਪਾ ਗਾ ਮਾ ਗਾ ਮਾ ਧਾ ਗਾ ਮਾ ਧਾ ਮਾ ਗਾ ਸਾ, ਠੀਕ ਹੈ ਜੀ। ਮਾ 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 ਗਾ ਮਾ ਧਾ ਮਾ ਗਾ ਸਾ, ਠੀਕ ਆ, ਧਾ ਮਾ ਗਾ ਸਾ, ਠੀਕ ਹੈ, ਇਹ ਇੱਥੇ ਆ ਜਾਊਗਾ। ਭਈ ਪਰਾਪਤ, ਭਈ ਪਰਾਪਤ, ਉਰੇ ਤੱਕ ਕਹਿਣਾ। ਮਾ ਮਾਨੁਖ ਮਾਨੁਖ ਖ ਉਰੇ ਆਣਾ। ਦੇਉ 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 ਹਰੀਆ, ਭਈ ਪਰਾਪਤ ਮਾਨੁਖ ਦੇਹੁ ਹਰੀਆ, ਠੀਕ ਆ ਜੀ। ਗੋਬਿੰਦ ਮਿਲਨ ਕੀ, ਗੋਬਿੰਦ ਮਿਲਨ ਕੀ, ਗੋਬਿੰਦ ਮਿਲਨ ਕੀ, ਗੋਬਿੰਦ ਮਿਲਨ, ਗੋਬਿੰਦ ਮਿਲਨ ਕੀ, ਇਹ ਤੇਰੀ ਬਰੀਆ। ਤੇ ਇਹ ਐ- ਐਵੇਂ ਆਏਗਾ, ਠੀਕ ਆ ਜੀ। ਤੇ ਫਿਰ ਆਏਗਾ ਭਈ ਪਰਾਪਤ ਮਾਨੁਖ ਦੇਉ ਹਰੀਆ। ਅੱਗੇ ਅਵਰ ਕਾਜ ਤੇਰੇ ਕਿਤੈ ਨ ਕਾਮ, ਅਵਰ ਅਵ- ਅਵਰ ਅਵਰ ਕਾਜ ਤੇਰੇ, ਅਵਰ ਕਾਜ ਤੇਰੇ ਕਿਤੈ ਨ ਕਾਮ। ਗਾ ਲਾ ਕੇ ਆਉਣਾ ਕੋਮਲ, ਠੀਕ ਆ। ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ, ਠੀਕ ਆ ਜੀ, ਇੱਥੇ ਆਣਾ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਭਈ ਪਰਾਪਤ। ਅਗਲਾ ਗਿਆ ਸਰੰਜਾਮ ਲਾਗ, ਸਰੰਜਾਮ ਲਾਗ ਭਵ ਜਲ ਤਰਨ ਕੈ, ਭਵ ਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਅੱਗੇ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਫਿਰ ਇੱਕ ਵਾਰੀ ਸੇ ਜਪ ਤਪ ਸੰਜਮ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਠੀਕ ਹੈ, ਅੱਗੇ ਆ ਗਿਆ। ਕਹੋ ਨਾਨਕ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਭਈ ਪਰਾਪਤ ਮਾਨੁਖ ਦੇਉ ਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਠੀਕ ਹੈ ਜੀ, ਇਹ ਸ਼ਬਦ ਆਪਣਾ ਜਿਹੜਾ ਇਹ ਹੋ ਗਿਆ। ਇਹਦੀ ਆਪਾਂ ਹੁਣ ਜਿਹੜੀ ਨੋਟੇਸ਼ਨ ਉਹ ਵੀ ਮੈਂ ਕਰਵਾ ਦੇਣਾ। ਹੁਣ ਜਿਹੜੀ ਇਹਦੀ ਆਪਾਂ ਨੇ ਸਰਗਮ ਹੈ ਕਿਵੇਂ ਕਰਨੀ ਹੈਗੀ, ਆਪਾਂ ਸਰਗਮ ਇਹਦੀ ਕਰਦੇ ਮਾ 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 ਗਾ ਮਾ ਧਾ ਮਾ ਗਾ ਸਾ, ਮਾ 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 ਗਾ ਮਾ ਧਾ ਮਾ ਗਾ ਸਾ, ਸਾ ਨੀ ਧਾ ਨੀ ਧਾ ਪਾ, ਸਾ ਨੀ ਧਾ ਧਾ ਮਾ ਦਾ ਗਾ ਮਾ ਮਾ, ਸਾ ਨੀ ਧਾ ਨੀ ਧਾ ਮਾ ਧਾ ਮਾ ਗਾ ਮਾ ਮਾ। ਠੀਕ ਹੈ ਜੀ। ਅੰਤਰਾ ਗਾ ਮਾ ਧਾ ਨੀ ਸਾ ਸਾ ਰੇ ਨੀ ਸਾ, ਗਾ ਮਾ ਧਾ ਨੀ ਸਾ ਸਾ ਰੇ ਨੀ ਸਾ, ਨੀ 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 ਦਾ ਨੀ ਸਾ ਨੀ ਧਾ ਪਾ, ਨੀ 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 ਧਾ ਧਾ ਨੀ ਧਾ ਨੀ ਸਾ ਨੀ ਧਾ ਮਾ, ਨੀ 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 ਧਾ ਨੀ ਸਾ ਨੀ ਧਾ ਮਾ। ਠੀਕ ਹੈ ਜੀ, ਇਹਦੀ ਉਹ ਆ ਗਈ ਤੇ ਬੰਦਿਸ਼ ਆ ਗਈ, ਇਹ ਆ ਗਈ। ਤੇ ਭੈਣਾਂ ਨੇ ਜਿਹੜਾ ਕਰਨਾ ਉਹ ਇੱਥੋਂ ਹੈਂ ਇੱਥੋਂ ਕਰ ਲੈਣ ਭੈਣਾਂ ਲਈ। ਭਈ ਪਰਾਪਤ ਮਾਨੁਖ ਦੇਉ ਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਭਈ ਪਰਾਪਤ ਮਾਨੁਖ ਦੇਉ ਹਰੀਆ। ਭੈਣਾਂ ਇੱਥੋਂ ਕਰ ਲੈਣ। ਅਵਰੇ ਕਾਜ ਤੇਰਾ ਕਿਤੈ ਨ ਕਾਮ ਕਾਮ, ਅਵਰੇ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨੀ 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 ਧਾ ਨੀ ਸਾ ਨੀ ਧਾ ਮਾ। ਠੀਕ ਹੈ ਜੀ।
ਅਵਰ ਕਾਜ ਤੇਰਾ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਭਈ ਪਰਾਪਤ ਮਾਨੁਖ ਦੇਉ ਹਰੀਆ। ਠੀਕ ਹੈ ਜੀ ਭੈਣਾਂ ਤੋਂ ਜੀ। ਭਈ ਪਰਾਪਤ, ਉਰੇ ਪ੍ਰਾਪਤ ਹੋ ਰਿਹਾ, ਮਾਨੁਖ ਦੇਉ ਹਰੀਆ। ਥੋੜਾ ਤੇਜ਼ੀ ਨਾਲ ਆਉਣਾ। ਮਾਨੁਖ ਦੇਉ ਹਰੀਆ, ਗੋਬਿੰਦ ਮਿਲਨ ਕੀ, ਗੋਬਿੰਦ ਮਿਲਨ ਕੀ ਇਹ ਤੇਰੀ ਭਰੀਆ। ਅੱਗੇ, ਅਵਰ ਕਾਜ ਤੇਰਾ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਭਈ ਪਰਾਪਤ। ਹਾਂਜੀ, ਜੇ ਇਹ ਤੇ ਆਪਾਂ ਨੇ ਨਾਮ ਅਭਿਆਸ ਕਰਨਾ ਹੈ ਨਾ, ਪਹਿਲਾਂ ਵੀਰਾਂ ਤੋਂ ਕਰ ਲਓ, ਦੇਖੀ ਵਾਹਿਗੁਰੂ ਦਾ ਜਾਪ ਵੀ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਠੀਕ ਆ ਜੀ, ਇਹ ਕਿਵੇਂ ਆ ਗਿਆ? ਵਾਹਿਗੁਰੂ ਵਾਹਿਗੁਰੂ, ਮਾ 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 ਗਾ ਮਾ ਗਾ ਸਾ, ਮਾ ਮਾ ਗਾ ਮਾ ਗਾ ਸਾ, ਵਾਹਿਗੁਰੂ ਵਾਹਿਗੁਰੂ। ਠੀਕ ਆ, ਵਾਹਿਗੁਰੂ ਵਾਹਿਗੁਰੂ, ਸਾ ਸਾ ਗਾ ਨੀ ਸਾ, ਸਾ ਸਾ ਗਾ ਨੀ ਸਾ, ਸਾ ਸਾ ਗਾ ਨੀ ਸਾ। ਠੀਕ ਆ, ਵਾਹਿਗੁਰੂ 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 ਵਾਹਿਗੁਰੂ, ਸਾ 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 ਨੀ ਧਾ ਨੀ ਸਾ, ਵਾਹਿਗੁਰੂ ਵਾਹਿਗੁਰੂ, ਨੀ ਨੀ ਸਾ ਸਾ, ਵਾਹਿਗੁਰੂ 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 ਵਾ। ਠੀਕ ਹੈ ਜੀ, ਅੱਗੇ ਉੱਪਰ ਜਾਣਾ ਜੇ। ਵਾਹਿਗੁਰੂ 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 ਵਾਹਿਗੁਰੂ, ਗਾ ਗਾ ਮਾ ਮਾ ਦਾ ਦਾ ਨੀ ਨੀ, ਸਾ ਸਾ ਨੀ ਸਾ। ਇਹ ਤੇ ਆ ਗਿਆ ਵਾਹਿਗੁਰੂ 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 ਵਾਹਿ, ਇਹ ਨੀ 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 ਸਾ ਨੀ ਨੀ ਸਾ ਨੀ ਦਾ ਮਾ ਮਾ ਵਾਹਿਗੁਰੂ ਵਾਹਿਗੁਰੂ, ਠੀਕ ਹੈ ਜੀ। ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਜਿਹੜੀ ਵੀਡੀਓ, ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਇਜਾਜ਼ਤ ਦਿਓ, ਅੱਗੇ ਹੋਰ ਆਪਾਂ ਐਵੇਂ ਹੀ ਹਨਾ ਲੈ ਕੇ। ਤੇ ਤੁਸੀਂ ਬੇਨਤੀ ਜ਼ਰੂਰ ਆ ਵੀਰ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ, ਜਿਹੜੇ ਵੀਰ ਸੰਗੀਤ ਨਾਲ ਸੰਬੰਧਿਤ ਨੇ ਤਾਂ ਆਪਣੇ ਗਰੁੱਪ ਨੇ, ਹੋਰ ਕਈਆਂ ਕੋਲ ਹੁਣ ਪੰਜ ਪੰਜ ਗਰੁੱਪ ਨੇ। ਇੰਨੀ ਕੀ ਬੇਨਤੀ ਹੈ, ਹੋਰ ਤਾਂ ਕੁਝ ਆਪਾਂ ਤੋਂ ਬਸ ਇੰਨੀ ਕੀ ਬੇਨਤੀ ਹੈ ਵੀ ਤੁਸੀਂ ਸਹਾਇਤਾ ਕਰੋ ਵੀ ਅੱਗੇ ਅੱਗੇ ਗਰੁੱਪਾਂ 'ਚ ਸੈਂਡ ਕਰ ਦਿਆ ਕਰੋ ਹਨਾ, ਤਾਂ ਜੋ ਆਪਣਾ ਚੈਨਲ ਆ ਜਿਹੜਾ ਹੋਰ ਵੀ ਜਿਹੜੇ ਵੀਰ ਭੈਣਾਂ ਨੇ ਕੀਰਤਨ ਸਿੱਖਣਾ ਚਾਹੁੰਦੇ ਨੇ ਉਹਨਾਂ ਤੱਕ ਪਹੁੰਚ ਸਕੇ। ਤੇ ਬੇਨਤੀ ਇੱਕ ਜ਼ਰੂਰ ਆ ਵੀ ਸਾਰੇ ਇਹਦੇ ਆਪ ਜੀ ਨੇ ਵਾਹਿਗੁਰੂ ਦਾ ਸਿਮਰਨ ਕੀਤਾ, ਸਾਰੇ ਸਿਮਰਨ ਜ਼ਰੂਰ ਕਰਿਓ ਇਹ ਲਾ ਕੇ, ਬੜਾ ਆਨੰਦ ਬਣਦਾ। ਤੇ ਨਾਮ ਕਿਵੇਂ ਕਰਨਾ ਗਾ ਤੇ ਵਾਹਿਗੁਰੂ ਦਾ ਜਾਪ ਜਿਹੜਾ ਸਾਰੇ ਭੈਣ ਭਾਈ ਜਿੰਨੇ ਵੀ ਨੇ ਸਿੱਖ ਰਹੇ ਨੇ ਕਿ ਬੰਦਸ਼ਾ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਗੁਰੂ ਮਹਾਰਾਜ ਨਾਲ ਜੁੜੋ, ਨਾਮ ਨਾਲ ਜੁੜੋ ਤੇ ਬਾਣੀ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਕੀਰਤਨ ਨਾਲ, ਸਾਰੇ ਜਿੰਨੇ ਵੀ ਵੀਰ ਨੇ ਜਾਂ ਭੈਣ ਨੇ ਜਿੱਥੇ ਵਿਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਨੇ ਉਹ ਸਾਰੇ ਕੀਰਤਨ ਨਾਲ ਜੁੜੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਹੈ ਜੀ। ਅੱਗੇ ਫੇਰ ਹਾਜ਼ਰ ਹੋਵਾਂਗੇ ਅਗਲੀ ਵੀਡੀਓ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।